ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। ਪੰਜਾਬੀ ਕਿਸੇ ਵੀ ਦੇਸ਼ ਦੇ ਵਿੱਚ ਚਲੇ ਜਾਣ, ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਚਲੇ ਜਾਣ, ਮਿਹਨਤਾਂ ਦੇ ਨਾਲ ਨਾਮ ਖੱਟਿਆ ਹੈ ਤੇ ਕਦੇ ਵੀ ਉਸ ਜਗ੍ਹਾ ਨੂੰ ਨਹੀਂ ਭੁੱਲੇ ਜਿੱਥੋਂ ਉਹਨਾਂ ਨੇ ਆਪਣੇ ਭਵਿੱਖ ਦੀ, ਆਪਣੇ ਕਰੀਅਰ ਦੀ ਸ਼ੁਰੂਆਤ ਕੀਤੀ ਹੋਵੇ, ਚਾਹੇ ਉਹ ਸਕੂਲ ਹੋਵੇ, ਚਾਹੇ ਕੋਈ ਵੀ ਅਜਿਹਾ ਅਦਾਰਾ ਜਿੱਥੋਂ ਉਹਨਾਂ ਨੇ ਸਿੱਖਿਆ ਜਾਂ ਪੜ੍ਹਾਈ ਜਿਹੜੀ ਹੈ ਪ੍ਰਾਪਤ ਕੀਤੀ ਹੋਵੇ। ਗੱਲ ਕਰ ਲਈਏ ਕਪੂਰਥਲਾ ਜ਼ਿਲ੍ਹੇ ਦੇ ਉੱਚਾ ਪਿੰਡ ਦੇ ਹਰਜੀਤ ਸਿੰਘ NRI ਦੀ, ਤਾਂ ਇਟਲੀ ਦੇ ਵਿੱਚ ਜਾ ਕੇ ਜਿਨ੍ਹਾਂ ਨੇ ਆਪਣਾ ਜਿਹੜੀ ਆ ਮਿਹਨਤ ਕਰਕੇ ਨਾਮ ਖੱਟਿਆ, ਤਰੱਕੀ ਕੀਤੀ ਤੇ ਕਾਰੋਬਾਰ ਦੇ ਵਿੱਚ ਵੀ ਕਾਮਯਾਬ ਹੋਏ। ਜੀ ਹਾਂ, NRI Harjeet Singh Italy ਦੇ ਵਿੱਚ ਜਿਹੜੇ ਕਿ ਆਪਣਾ ਜਿਨ੍ਹਾਂ ਦਾ ਕਾਰੋਬਾਰ ਹੈ, ਪਿੰਡ ਦੀ ਮਿੱਟੀ ਦੇ ਨਾਲ ਜੁੜੇ ਹੋਣ ਦਾ ਇੱਕ ਅਲੱਗ ਹੀ ਉਹਨਾਂ ਨੇ ਸਬੂਤ ਜਿਹੜਾ ਹੈ ਪੇਸ਼ ਕੀਤਾ ਹੈ। ਜੀ ਹਾਂ, ਪਿੰਡ ਦੇ ਸਰਕਾਰੀ ਸਕੂਲ ਦੇ ਜਿਹੜੇ ਵਿਦਿਆਰਥੀ ਨੇ ਉਹਨਾਂ ਦੇ ਲਈ ਉਹਨਾਂ ਨੇ ਇੱਕ ਵੱਡਾ ਉਪਰਾਲਾ ਕੀਤਾ। ਆਪਣੇ ਸਾਥੀ NRI ਪੰਜਾਬੀਆਂ ਦੀ ਜਿਹੜੇ ਉਹਨਾਂ ਦਾ ਸਾਥ ਲੈ ਕੇ ਪਿੰਡ ਦੇ ਜਿਹੜੇ ਸਕੂਲ ਦੇ ਵਿੱਚ ਵਿਦਿਆਰਥੀ ਸਨ ਉਹਨਾਂ ਨੂੰ ਇਸ ਅੰਤਾਂ ਦੀ ਠੰਡ ਦੇ ਵਿੱਚ ਟਰੈਕ ਸੂਟ ਦੇ ਕੇ ਇੱਕ ਲੋਕ ਭਲਾਈ ਦਾ ਜਿਹੜਾ ਹੈ ਹਰਜੀਤ ਸਿੰਘ ਹੁਣਾਂ ਨੇ ਕੰਮ ਕੀਤਾ। ਗੱਲ ਕਰ ਲਈਏ ਕਿ ਉਸ ਸਕੂਲ ਦੇ ਵਿੱਚੋਂ ਹੀ ਹਰਜੀਤ ਸਿੰਘ ਨੇ ਜਿਹੜੀ ਆਪਣੀ ਪੜ੍ਹਾਈ ਕੀਤੀ ਸੀ ਤੇ ਆਪਣੇ ਕਰੀਅਰ ਦੀ ਸ਼ੁਰੂਆਤ ਉਸੇ ਹੀ ਸਕੂਲ ਤੋਂ ਕੀਤੀ। ਸੋ ਕਿ ਆਪਣੇ ਇਟਲੀ ਦੇ ਵਿੱਚ ਵੀ ਜਾ ਕੇ ਉਹਨਾਂ ਨੂੰ ਜਿਹੜੀ ਆਪਣੀ ਪਿੰਡ ਦੀ ਮਿੱਟੀ ਜਾਂ ਪਿੰਡ ਦਾ ਮੋਹ ਦਿਲੋਂ ਨਹੀਂ ਉਹਨਾਂ ਨੇ ਕੱਢਿਆ। ਸੋ ਹੁਣ ਆਪਣੇ NRI ਸਾਥੀਆਂ ਦੇ ਨਾਲ ਰਲ ਕੇ ਉਹਨਾਂ ਨੇ ਪਿੰਡ ਦੇ ਸਕੂਲ, ਸਰਕਾਰੀ ਸਕੂਲ ਪਿੰਡ ਉੱਚਾ ਦੇ ਜਿਹੜੇ ਵਿਦਿਆਰਥੀ ਨੇ ਉਹਨਾਂ ਦੇ ਲਈ ਇਸ ਅੰਤਾਂ ਦੀ ਠੰਡ ਦੇ ਵਿੱਚ ਟਰੈਕ ਸੂਟ ਵੰਡ ਕੇ ਇੱਕ ਲੋਕ ਭਲਾਈ ਦਾ ਜਿਹੜਾ ਕੰਮ ਕੀਤਾ। ਇੱਥੇ ਜ਼ਿਕਰਯੋਗ ਇਹ ਵੀ ਹੈ ਕਿ ਹਰਜੀਤ ਸਿੰਘ ਜੋ ਨੇ ਆਪਣੇ ਸਾਥੀਆਂ ਦੇ ਨਾਲ ਰਲ ਕੇ ਹਰ ਸਾਲ ਆਪਣੇ ਪਿੰਡ ਦੇ ਜਿਹੜੇ ਗਰੀਬ ਲੋਕ ਨੇ, ਗਰੀਬੀ ਰੇਖਾ ਤੋਂ ਹੇਠਾਂ ਜਿਹੜੇ ਵੱਸਦੇ ਲੋਕ ਨੇ, ਉਹਨਾਂ ਲਈ ਹਰ ਸਾਲ ਕਿਸੇ ਨਾ ਕਿਸੇ ਰੂਪ ਦੇ ਵਿੱਚ ਉਹ ਮਦਦ ਕਰਦੇ ਹੀ ਰਹਿੰਦੇ ਨੇ। ਤੇ ਹੁਣ ਵੀ ਆਪਣੇ ਸਕੂਲ ਦੇ, ਸਰਕਾਰੀ ਸਕੂਲ ਦੇ ਬੱਚਿਆਂ ਦੇ ਲਈ ਉਹਨਾਂ ਨੇ ਟਰੈਕ ਸੂਟ ਵੰਡ ਕੇ ਜਿਹੜੀ ਹੈ ਇੱਕ ਅਲੱਗ ਮਿਸਾਲ ਜਿਹੜੀ ਹੈ ਕਾਇਮ ਕੀਤੀ ਹੈ। ਭਾਵੇਂ ਕਿ ਇਟਲੀ ਦੇ ਵਿੱਚ ਰਹਿ ਰਹੇ ਨੇ, ਪਰ ਪਿੰਡ ਦਾ ਮੋਹ ਜਾਂ ਪਿੰਡ ਦੀ ਮਿੱਟੀ ਦਾ ਮੋਹ ਜਿਹੜਾ ਉਹਨਾਂ ਦੇ ਦਿਲ ਦੇ ਵਿੱਚੋਂ ਨਹੀਂ ਨਿਕਲਿਆ। ਅਜਿਹੀ ਜਾਣਕਾਰੀ ਦੇ ਲਈ ਜੁੜੇ ਰਹੋ Sky News Punjab ਦੇ ਨਾਲ।
ਕਿਉਂਕਿ ਸ਼ੁਰੂ ਤੋਂ ਕੁਛ ਨਾ ਕੁਛ ਮੈਂ ਕਰਦਾ ਹੀ ਉਹਨਾਂ ਨਾਲ ਮੇਰੇ ਹੋਰ ਵੀ ਸਾਥੀ ਆ, ਜਿਸ ਤਰ੍ਹਾਂ ਆਪਣੇ ਪ੍ਰਭਜੀਤ ਸਿੰਘ ਬੈਲਜੀਅਮ, ਉਹਨਾਂ ਵੀ ਇਹਦੇ ਵਿੱਚ ਵੱਡਾ ਯੋਗਦਾਨ ਪਾਇਆ ਆ ਅਤੇ ਮੈਂ ਵੀ ਪਾਇਆ ਆ। ਅਤੇ ਬਾਕੀ ਆਪਣੇ ਇੱਥੇ ਮੇਰੀ ਵਾਈਫ ਹੈ ਜਸਵੀਰ ਕੌਰ, ਆਈ ਹੈ ਸਾਡੇ ਨਾਲ। ਅਤੇ ਇਹਦੇ ਵਿੱਚ ਆਪਣੇ ਰਾਜਵਿੰਦਰ ਸਿੰਘ ਇੰਸਪੈਕਟਰ ਜੀ ਪੰਜਾਬ ਪੁਲਿਸ, ਅਵਤਾਰ ਸਿੰਘ ਬਹਿਣੀਵਾਲ ਉਹ ਵੀ ਇਟਲੀ ਤੋਂ ਜੀ, ਨਿਸ਼ਾਨ ਸਿੰਘ ਉੱਚਾ ਹੈਗਾ ਅਤੇ ਸਰਪੰਚ ਯਾਦਵਿੰਦਰ ਸਿੰਘ ਉਹ ਪਤਾ ਨਹੀਂ ਆਇਆ ਨਹੀਂ, ਉਹਨੂੰ ਕੋਈ ਕੰਮ ਪੈ ਗਿਆ। ਬਾਕੀ ਉਹਦੇ ਨਾਲ ਆਪਣਾ ਸਟਾਫ ਆ ਜਿਹੜਾ ਸਕੂਲ ਦਾ ਅਤੇ ਪ੍ਰਿੰਸੀਪਲ, ਬਾਕੀ ਮੈਡਮਾਂ ਵੀ ਜਿਹੜੀਆਂ ਸਾਰੀਆਂ ਇੱਥੇ, ਉਹਨਾਂ ਦਾ ਬੜਾ ਸਹਿਯੋਗ ਆ ਇਸ ਕੰਮ ਵਿੱਚ। ਸਾਰਿਆਂ ਨੇ ਰਲ ਮਿਲ ਕੇ, ਜਿੱਦਾਂ ਕਹਿੰਦੇ ਹੁੰਦੇ ਆ ਵੀ ਉਹ 21 ਪਾਤੀ ਜੀ। ਤੇ ਇਹ ਆ ਮਤਲਬ ਕਿਉਂਕਿ ਇਸ ਸਕੂਲ 'ਚ ਮੈਂ ਪੜ੍ਹਿਆ ਆ ਤੇ ਇਸ ਸਕੂਲ ਨਾਲ ਮੇਰੀਆਂ ਡੂੰਘੀਆਂ ਯਾਦਾਂ ਜੁੜੀਆਂ ਆ। ਇਸ ਕਰਕੇ ਮੈਂ ਸੋਚਿਆ ਵੀ ਬੜੇ ਸਾਲ ਹੋ ਗਏ ਸੋਚਦਾ ਵੀ ਇੱਦਾਂ ਕਰਨਾ, ਉਹ ਫਿਰ ਕੁਛ ਕਾਰਨਾਂ ਕਰਕੇ ਨਹੀਂ ਹੋ ਸਕਿਆ। ਤੇ ਐਤਕੀ ਜਿੰਨੇ ਵੀ ਪ੍ਰਾਇਮਰੀ ਅਤੇ ਮਿਡਲ ਸਕੂਲ ਦੇ ਬੱਚੇ ਪੜ੍ਹਦੇ ਆ, ਉਹਨਾਂ ਸਾਰਿਆਂ ਨੂੰ ਮੇਰੇ ਵੱਲੋਂ ਥੋੜ੍ਹਾ ਜਿਹਾ ਉਪਰਾਲਾ ਕੀਤਾ, ਟਰੈਕ ਸੂਟ ਦਿੱਤੇ ਆ। ਤੇ ਇਹ ਗੱਲ ਸਮਝ
ਕਹਿਣ ਦਾ ਮਤਲਬ ਕਿ ਕਿਤੇ ਨਾ ਕਿਤੇ ਕਹਿ ਲਓ ਕਿ ਤੁਹਾਨੂੰ ਤੁਹਾਡਾ ਪਿਛੋਕੜ ਜਿਹੜਾ ਕਿ ਯਾਦ ਆਉਂਦਾ ਵਾ, ਤਾਂ ਕਿਤੇ ਨਾ ਕਿਤੇ ਗਰੀਬ ਬੱਚਿਆਂ ਨੂੰ ਤੁਸੀਂ ਵੀ ਇਹੀ ਮਤਲਬ ਕਿ ਕਹਿ ਲਓ ਕਿ ਜ਼ਮੀਨੀ ਪੱਧਰ ਤੋਂ ਉੱਠ ਕੇ ਗਏ ਆ, ਕਿਤੇ ਨਾ ਕਿਤੇ ਮਦਦ ਕਰਨਾ ਤੁਹਾਨੂੰ ਵਧੀਆ ਲੱਗਦਾ ਵਾ।
ਵਧੀਆ ਲੱਗਿਆ। ਬਾਕੀ ਇੱਦਾਂ ਵੀ ਅਸੀਂ ਕੋਈ ਅਮੀਰਾਂ 'ਚ ਨਹੀਂ ਆਉਂਦੇ, ਜੇ ਕੋਈ ਅਮੀਰ ਕਹਿ ਲਓ, ਨੋਰਮਲ ਅਸੀਂ ਮਤਲਬ ਆਦਮੀ ਆ। ਤੇ ਇਹ ਆ ਵੀ ਸ਼ੁਰੂ ਤੋਂ ਸ਼ੌਂਕ ਆ ਵੀ ਜੇ ਕਿਸੇ ਦਾ ਉਹ ਜੋ ਤਿਲ ਫੁੱਲ ਸਾਡੇ ਕਮਾਈ ਦੇ ਵਿੱਚੋਂ ਕਿਸੇ ਨੂੰ ਦਿੱਤਾ ਜਾਵੇ, ਚਲੋ ਕਿਸੇ ਦਾ ਕੋਈ ਮਤਲਬ ਆਪਣਾ ਸੌਰ ਜੂਗਾ ਉਹਦਾ ਕੰਮ, ਜਾਂ ਕੋਈ ਕੱਪੜਾ ਠੰਡ ਤੋਂ ਬਚ ਜੂਗਾ। ਤੇ ਇਸ ਕਰਕੇ ਮੈਨੂੰ ਸ਼ੁਰੂ ਤੋਂ ਹੀ ਸ਼ੌਂਕ ਰਿਹਾ ਜਿੱਦਾਂ।
ਕਿੰਨਾ ਚਿਰ ਹੋ ਗਿਆ ਜੀ ਆਪਣੀ ਸੇਵਾ ਕਰਦੇ ਨੂੰ?
ਇਹ ਜੀ ਕੁਛ ਸਾਲ ਪਹਿਲਾਂ ਮੈਂ ਅੱਖਾਂ ਦਾ ਕੈਂਪ ਵੀ ਲਵਾਇਆ ਸੀ ਆਪਣੇ ਪਿੰਡ ਉੱਚੇ, ਤੇ ਉਸ ਟਾਈਮ ਤੇ ਬਾਅਦ ਦੇ ਵਿੱਚ ਕੋਈ ਨਾ ਕੋਈ ਸੇਵਾ ਮੈਂ ਕਰਦਾ ਰਹਿੰਦਾ। ਕੁਛ ਦੇਰ ਪਹਿਲਾਂ ਆਪਣੇ ਪਿੰਡ ਦੇ ਜਿਹੜੇ ਆ ਬਜ਼ੁਰਗ ਆ, ਉਹਨਾਂ ਨੂੰ ਕੁੜਤੇ ਪਜਾਮੇ ਦਿੱਤੇ ਤੇ ਬੀਬੀਆਂ ਨੂੰ ਕੋਟੀਆਂ ਸ਼ਾਲ ਦਿੱਤੇ ਸੀ। ਤੇ ਇਸ ਤਰ੍ਹਾਂ ਜਿੰਨਾ ਕੁ ਦਸਵੰਧ ਕੱਢਦੇ ਰਹੀਦਾ ਤਕਰੀਬਨ। ਹਾਂਜੀ।
ਕੋਈ NRI ਬਾਕੀ ਭਰਾਵਾਂ ਨੂੰ ਕੋਈ ਅਪੀਲ ਕਰਨਾ ਚਾਹੋਗੇ?
NRI ਵੀਰਾਂ ਨੂੰ ਮੈਂ ਅਪੀਲ ਤਾਂ ਅੱਗੇ ਵੀ ਕੀਤੀ, ਸਾਡੇ ਪਿੰਡ ਦੇ ਬਹੁਤ ਗਏ ਅਮਰੀਕਾ, ਕੈਨੇਡਾ ਗਏ ਆ, ਬਹੁਤ ਮੁਲਕਾਂ 'ਚ ਗਏ ਆ। ਉਹਨਾਂ ਨਾਲ ਮੇਰੀ ਗੱਲ ਹੋਈ ਆ, ਉਹਨਾਂ ਨੂੰ ਮੈਂ ਕਿਹਾ ਵੀ ਆਪਣੀ ਸੁਸਾਇਟੀ ਬਣਾਈ ਆਪਾਂ ਕੋਈ, ਤੇ ਜਿਹੜਾ ਮਾਤੜ ਬੰਦਾ ਉਹਦੀ ਆਪਾਂ ਹੈਲਪ ਕਰੀਏ। ਪਰ ਤੁਹਾਨੂੰ ਪਤਾ ਹੀ ਇੱਥੇ ਮਾਹੌਲ ਆ, ਆਪਣੀਆਂ ਕੋਠੀਆਂ ਪੰਜ ਪੰਜ ਮੰਜ਼ਲੀਆਂ ਬਣਾਈ ਜਾਂਦੇ ਆ ਤੇ ਜਿਹੜਾ ਗਰੀਬ ਆ ਉਹਦੀ ਬਾਂਹ ਨਹੀਂ ਕੋਈ ਫੜਦਾ। ਮੇਰੀ ਤਾਂ ਇਹੋ ਅਪੀਲ ਆ ਵੀ ਸੁਸਾਇਟੀ ਬਣਾਈਏ ਤੇ ਸੁਸਾਇਟੀ ਬਣਾ ਕੇ ਤੇ ਆਪਣੇ ਪਿੰਡ ਦਾ ਜਾਂ ਕੋਈ ਜਿਹੜਾ ਬਜ਼ੁਰਗ ਆ ਅੱਜ ਜਿਹਨੂੰ ਹੈਲਪ ਦੀ ਲੋੜ ਆ ਤੇ ਉਹ ਆਪਾਂ ਕਰੀਏ, ਕੋਈ ਫਰਕ ਨਹੀਂ ਪੈਂਦਾ। ਮੈਂ ਤਾਂ ਜਦੋਂ ਦਾ ਸੇਵਾ ਕਰਦਾ ਆ, ਮੈਨੂੰ ਰੱਬ ਹੋਰ ਦੇਈ ਜਾਂਦਾ, ਪਤਾ ਨਹੀਂ ਕਿੱਧਰੋਂ ਆਉਂਦਾ। ਤੇ ਮੇਰੀ ਤਾਂ ਇਹੋ ਅਪੀਲ ਕਰ ਸਕਦਾ, ਮੇਰੀ ਬੇਨਤੀ ਅਪੀਲ ਜੋ ਵੀ ਹੈਗਾ ਉਹ ਅਗਲੇ ਦੀ ਮੰਨਣੀ ਜਾਂ ਨਾ ਮੰਨਣੀ ਉਹਨਾਂ ਦੀ ਮਤਲਬ ਹੈਗੀ ਗੱਲਬਾਤ।
ਮੈਨੂੰ ਬਹੁਤ ਵਧੀਆ ਲੱਗਿਆ, ਕਿਉਂਕਿ ਆਮ ਤੌਰ 'ਤੇ ਆਪਾਂ ਦੇਖਦੇ ਹਾਂ ਕਿ ਜ਼ਿਆਦਾਤਰ ਲੋਕ ਗੁਰਦੁਆਰੇ, ਮੰਦਰ, ਮਸਜਿਦਾਂ ਵਿੱਚ ਜਿਹੜੇ ਬਹੁਤ ਪੁੰਨਦਾਨ ਕਰਦੇ ਆ, ਤੇ ਪਰ ਇਹ ਆ ਵੀ ਮੈਂ ਕਹਿੰਦੀ ਉੱਥੇ ਦੇਣ ਦੇ ਨਾਲ ਦੀ ਨਾਲ ਇਹਨਾਂ ਗਰੀਬ ਬੱਚਿਆਂ ਬਾਰੇ ਵੀ ਸੋਚਣਾ ਚਾਹੀਦਾ। ਸਕੂਲ ਵਿੱਚ ਜਿਹੜੇ ਆਪਣੇ ਗਰੀਬ ਬੱਚੇ, ਸਰਕਾਰੀ ਸਕੂਲਾਂ ਵਿੱਚ ਤਾਂ ਆਮ ਤੌਰ 'ਤੇ ਲਗਭਗ ਸਾਰੇ ਗਰੀਬ ਬੱਚੇ ਹੀ ਹੁੰਦੇ ਆ, ਤੇ ਇਹ ਆਪਣੇ ਜਿਹੜੇ ਆ ਜਿੱਦਾਂ ਸਰਕਾਰ ਵੱਲੋਂ ਜ਼ਰੂਰ ਯੂਨੀਫਾਰਮ ਮਿਲਦੀ ਹੈ ਸਾਲ ਦੇ ਵਿੱਚ ਇੱਕ ਦੋ ਵਾਰੀ, ਪਰ ਇਹ ਆ ਵੀ ਇਹਨਾਂ ਨੂੰ ਉਸ ਦੇ ਨਾਲ ਜਿਹੜਾ ਪੂਰਾ ਜਿਹੜਾ ਵਾ ਉਹ ਉਹਨਾਂ ਦਾ ਨਹੀਂ ਜਿਹੜਾ ਉਹ ਆਪਣਾ ਗੁਜ਼ਾਰਾ ਹੁੰਦਾ, ਤੇ ਇਹਨਾਂ ਨੂੰ ਜਿਹੜਾ ਦੇ ਕੇ ਚੱਲਿਆ ਟਰੈਕ ਸੂਟ ਮੈਨੂੰ ਬਹੁਤ ਵਧੀਆ ਲੱਗਾ। ਮੈਂ ਕਹਿੰਦੀ ਹਾਂ ਵੀ ਹੋਰ ਵੀ ਜਿਹੜੇ ਸਾਡੇ NRI ਵੀਰ ਜਾਂ ਹੋਰ ਵੀ ਸਮਾਜ ਦੇ ਜਿਹੜੇ ਅਗਾਂਹ ਵਧੂ ਲੋਕ ਆ, ਉਹ ਇਹਨਾਂ ਬੱਚਿਆਂ ਬਾਰੇ ਸੋਚਣ ਤਾਂ ਕਿ ਇਹਨਾਂ ਦਾ ਜਿਹੜਾ ਭਵਿੱਖ ਆ ਉਜਲਾ ਹੋ ਸਕੇ ਤੇ ਸਾਡੇ ਸਮਾਜ ਦੇ ਵੀ ਜਿਹੜੀ ਆ ਉਹ ਵਧੀਆ ਯੋਗਦਾਨ ਪਾ ਸਕਣ।
ਬਹੁਤ ਮਾਨ ਸਨਮਾਨ ਨਾਲ ਬਹੁਤ ਵਧੀਆ ਲੱਗਦਾ ਹੈ ਕਿ ਚਲੋ ਗਰੀਬਾਂ ਦੀ ਕੋਈ ਹੈਲਪ ਕਰਨ ਵਾਲਾ ਹੈ ਕੋਈ। ਇੱਥੋਂ ਜਿਹੜੇ ਉੱਠ ਕੇ ਗਏ ਸਕੂਲਾਂ 'ਚੋਂ ਪੜ੍ਹ ਕੇ, ਇਹਨਾਂ ਨੂੰ ਯਾਦ ਰੱਖਦੇ ਆ ਸਕੂਲਾਂ ਆਪਦਿਆਂ ਨੂੰ ਵੀ ਅਸੀਂ ਇੱਥੋਂ ਕੁਝ ਬਣੇ ਆ, ਕੁਝ ਸਿੱਖੇ ਆ। ਬਹੁਤ ਵਧੀਆ ਉਪਰਾਲਾ ਤੇ ਇਹਨਾਂ ਦਾ ਬਹੁਤ ਬਹੁਤ ਵੀਰਾਂ ਦਾ ਧੰਨਵਾਦ ਆ। ਇਹੋ ਜਿਹਿਆਂ ਦੀ ਸਾਨੂੰ ਬਹੁਤ ਬਹੁਤ ਲੋੜ ਆ। ਦਿਲੋਂ ਤਹਿ ਧੰਨਵਾਦ ਆ ਸਰ।
ਕਹਿਣ ਦਾ ਮਤਲਬ ਕਿ ਜਿਹੜੇ ਕਿ ਪੁਰਾਣੇ ਸਟੂਡੈਂਟ ਕਿਤੇ ਨਾ ਕਿਤੇ।
ਹਾਂਜੀ, ਜਦੋਂ ਯਾਦ ਕਰਦੇ ਆ ਸਕੂਲ ਮੈਨੂੰ ਆ ਕੇ ਦੇਖਦੇ ਆ, ਇੱਥੋਂ ਦਾ ਹਾਲ ਚਾਲ ਪੁੱਛਦੇ, ਬਹੁਤ ਵਧੀਆ ਲੱਗਦਾ। ਮਨ ਨੂੰ ਸਕੂਨ ਹੁੰਦਾ ਹੈ ਕਿ ਕਿਸੇ ਨੇ ਯਾਦ ਰੱਖਿਆ, ਬਾਹਰ ਜਾ ਕੇ ਭੁੱਲਦੇ ਨਹੀਂ ਆ।
ਮੈਂ ਤੁਹਾਡਾ ਆਪਣਾ ਪੰਜਾਬੀ ਲੋਕ ਗਾਇਕ ਨਿਸ਼ਾਨ ਉੱਚੇ ਵਾਲਾ। ਸਭ ਤੋਂ ਪਹਿਲਾਂ ਮੇਰੇ ਸਰੋਤਿਆਂ ਨੂੰ, ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਤੇ ਆਈ ਹੋਈ ਸਾਰੀ ਟੀਮ ਨੂੰ, ਜਿੰਨੇ ਵੀ ਪ੍ਰੈਸ ਤੋਂ ਆਏ ਆ ਮੇਰੇ ਵੀਰ, ਮੋਸਟ welcome ਜੀ ਆਇਆਂ ਨੂੰ, ਜਿਹੜੇ ਸਾਡੇ ਵੀਰ ਟਾਈਮ ਕੱਢ ਕੇ ਸਾਡੇ ਅੱਜ ਉੱਚੇ ਪਿੰਡ ਪਹੁੰਚੇ ਨੇ ਤੇ ਕੋਟ ਕੋਟ ਧੰਨਵਾਦ। ਅੱਜ ਸਾਡੇ ਵੀਰ ਹਰਜੀਤ ਸਿੰਘ ਭੰਗੂ ਸਾਹਿਬ ਇਟਲੀ ਵਾਲਿਆਂ ਵੱਲੋਂ ਸਕੂਲ ਦੇ ਬੱਚਿਆਂ ਨੂੰ ਟਰੈਕ ਸੂਟ ਪਵਾਏ ਨੇ ਤੇ ਬਹੁਤ ਉਪਰਾਲਾ ਕਰਦੇ ਨੇ, ਬੜੀ ਮਿਹਨਤ ਕਰਦੇ ਨੇ ਕਿ ਆਪਣੇ ਵੱਲੋਂ ਪੁੰਨ ਦਾਨ ਕਰਦੇ ਰਹਿੰਦੇ ਨੇ। ਬਾਕੀ ਸਾਰੇ ਸਟਾਫ ਦਾ ਬੜਾ ਸਹਿਯੋਗ ਹੈ ਤੇ ਆਲ ਦਾ ਬੈਸਟ।
ਜੇ ਆਪਾਂ ਗੱਲ ਕਰੀਏ ਕਿਤੇ ਨਾ ਕਿਤੇ ਕਹਿ ਲਓ ਕਿ ਪਿੰਡ ਦੇ ਜਿਹੜੇ ਕਿ NRI ਵੱਲੋਂ ਇੱਧਰ ਦੇ ਉਪਰਾਲੇ ਕੀਤੇ ਜਾਂਦੇ ਤੇ ਤੁਹਾਡਾ ਵੀ ਸਹਿਯੋਗ ਵੱਧ ਚੜ੍ਹ ਕੇ ਰਹਿੰਦਾ ਵਾ, ਤਾਂ ਕੀ ਕਹਿਣਾ ਚਾਹੋਗੇ ਬਾਕੀ NRI ਭਰਾਵਾਂ ਨੂੰ?
ਸਾਡੇ ਪਿੰਡ ਦੇ ਕਾਫੀ ਨੌਜਵਾਨ ਬਾਹਰ ਹੈਗੇ ਨੇ, ਬਾਹਰਲੀਆਂ ਕੰਟਰੀਆਂ ਵਿੱਚ ਹੈਗੇ ਨੇ ਵੀਰ ਜੀ, ਪਰ ਲੇਕਿਨ ਇਹ ਸੋਚ ਹੁੰਦੀ ਆਪੋ ਆਪਣੀ। ਜਿੱਦਾਂ ਹਰਜੀਤ ਸਿੰਘ ਭੰਗੂ ਸਾਹਿਬ ਜੀ ਦੀ ਸੋਚ ਬਹੁਤ ਵਧੀਆ, ਇਹਨਾਂ ਦੀ ਸੋਚ ਇੱਦਾਂ ਦੀ ਹੈ ਕਿ ਕੋਸ਼ਿਸ਼ ਕਰਾਂ ਮੈਂ ਕਿਸੇ ਦਾ ਘਰ ਬਣਵਾ ਦਿਆਂ, ਕਿਸੇ ਨੂੰ ਮਤਲਬ ਠੰਡ ਲੱਗਦੀ ਆ, ਕੋਈ ਲੀੜਾ ਕੱਪੜਾ ਪਵਾ ਦਿਆਂ, ਤੇ ਬੜਾ ਯੋਗਦਾਨ ਇਹਨਾਂ ਦਾ ਹੈਗਾ। ਸਾਰੇ ਸੋਚਣ ਤਾਂ ਬਹੁਤ ਵਧੀਆ ਹੋ ਸਕਦਾ, ਪਿੰਡ ਦਾ ਵਿਕਾਸ ਹੋ ਸਕਦਾ, ਬੜਾ ਵਧੀਆ ਹੋ ਸਕਦਾ ਜੀ।
ਹਾਂਜੀ ਮੈਡਮ, ਕੀ ਨਾਮ ਆ ਤੇ ਕਿੰਨੇ ਟਾਈਮ ਤੋਂ ਤੁਸੀਂ ਇੱਥੇ ਜਿਹੜੇ ਕਿ ਸਕੂਲ 'ਚ ਆਪਣੀ ਸੇਵਾ ਨਿਭਾ ਰਹੇ ਹੋ?
ਬਲਵਿੰਦਰ ਕੌਰ ਨਾਮ ਮੇਰਾ ਤੇ ਮੈਂ 12 ਸਾਲ ਤੋਂ ਆਪਣੀ ਸੇਵਾ ਨਿਭਾ ਰਹੀ ਹਾਂ।
ਹਾਂਜੀ, ਕਿੱਦਾਂ ਦੇਖਦੇ ਕਿ ਜਦੋਂ ਕੋਈ ਪੁਰਾਣੇ ਸਟੂਡੈਂਟ ਬਾਹਰ ਜਾ ਕੇ ਤਾਂ ਜਦੋਂ ਵਾਪਸ ਇੰਡੀਆ ਆਉਂਦੇ ਆ ਤਾਂ ਆਪਣੇ ਸਕੂਲ ਲਈ ਕੁਛ ਨਾ ਕੁਛ ਕੰਮ ਕਰਦੇ ਹੈਗੇ, ਤਾਂ ਕਿੱਦਾਂ ਦੇਖਦੇ ਇਹਨਾਂ ਦੇ ਕੰਮਾਂ ਨੂੰ?
ਹਾਂਜੀ। ਵਧੀਆ ਲੱਗਦਾ ਵਾ ਦੇਖ ਕੇ, ਬਹੁਤ ਵੀ ਆਉਂਦਾ ਵਾ ਵੀ ਬੱਚੇ ਵਧੀਆ ਕਰਦੇ ਆ ਕੰਮ। ਹਾਂਜੀ, ਬਹੁਤ ਵਧੀਆ ਲੱਗਦਾ ਵਾ, ਖੁਸ਼ੀ ਹੁੰਦੀ ਹੈ ਮਨ ਨੂੰ ਕਿ ਵਧੀਆ ਆਣ ਕੇ ਬੱਚੇ ਵਧੀਆ ਕਰਦੇ ਆ।
ਤੁਹਾਨੂੰ ਲੱਗਦਾ ਕਿ ਤੁਹਾਡੀ ਦਿੱਤੀ ਪਈ ਸਿੱਖਿਆ ਕਿਤੇ ਨਾ ਕਿਤੇ ਉਹਨਾਂ ਨੂੰ ਮਤਲਬ ਕਿ ਚੰਗੇ ਰਾਹ ਪਾਉਂਦੀ ਹੈ?
ਹਾਂਜੀ ਲੱਗਦਾ। ਹਾਂਜੀ, ਲੱਗਦਾ ਵਾ। ਅਸੀਂ ਨਾਲੇ ਭਾਜੀ ਦਾ ਬਹੁਤ ਧੰਨਵਾਦ ਕਰਦੇ ਹਾਂ, ਉਹਨਾਂ ਨੇ ਛੋਟੇ ਛੋਟੇ ਬੱਚਿਆਂ ਬਾਰੇ ਸੋਚਿਆ, ਉਹਨਾਂ ਨੂੰ ਦਿੱਤੇ ਕੱਪੜੇ ਗਰੀਬਾਂ ਬੱਚਿਆਂ ਨੂੰ ਤੇ ਬਹੁਤ ਵਧੀਆ ਲੱਗਾ।